ਸੁਲਤਾਨਪੁਰ ਲੋਧੀ ਦੇ ਪਿੰਡ ਚੂਹੜਪੁਰ 'ਚ ਦੋ ਧੜਿਆਂ 'ਚ ਹੋਏ ਮਾਮੂਲੀ ਵਿਵਾਦ ਨੇ ਹਿੰਸਕ ਰੂਪ ਧਾਰਨ ਕਰ ਲਿਆ ਅਤੇ ਇੱਕ ਧੜੇ ਵੱਲੋਂ ਦੂਸਰੇ ਧੜੇ ਤੇ ਗੋਲੀ ਚਲਾਉਣ ਦੀਆਂ ਚਰਚਾਵਾਂ ਹਨ, ਜਿਸ ਦੌਰਾਨ ਇੱਕ ਵਿਅਕਤੀ ਅਤੇ ਦੋ ਔਰਤਾਂ ਜ਼ਖਮੀ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ। ਜਾਣਕਾਰੀ ਦੇ ਅਨੁਸਾਰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ 'ਚ ਇਲਾਜ ਅਧੀਨ ਮਲਕੀਤ ਸਿੰਘ ਪੁੱਤਰ ਸਾਧੂ ਸਿੰਘ ਚੂਹੜਪੁਰ ਨੇ ਦੱਸਿਆ ਕਿ ਉਹਨਾਂ ਦੇ ਗੁਆਂਢੀ ਏਸੀ ਲਗਾ ਰਹੇ ਸਨ ਤਾਂ ਸਾਡੇ ਵਾਲੇ ਪਾਸੇ ਚੜੀ ਮਾਰ ਰਹੇ ਸਨ, ਜਿਸ ਤੋਂ ਬਾਅਦ ਅਸੀਂ ਇਸ ਦੀ ਸ਼ਿਕਾਇਤ ਥਾਣਾ ਕਬੀਰਪੁਰ ਪੁਲਿਸ ਨੂੰ ਦਿੱਤੀ ਸੀ ਅਤੇ ਆਪਣੀ ਸੁਰੱਖਿਆ ਲਈ ਇੱਕ ਗੇਟ ਲਾ ਲਿਆ ਸੀ, ਜਿਸ ਨੂੰ ਪੁੱਟਣ ਲਈ ਅੱਜ ਕੁਝ ਅਣਪਛਾਤੇ ਵਿਅਕਤੀ ਸ਼ਾਮ ਛੇ ਵਜੇ ਕਰੀਬ ਆਏ ਅਤੇ ਆਉਂਦੇ ਸਾਰ ਹੀ ਉਹਨਾਂ ਨੇ ਸਾਡੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਗੇਟ ਪੁੱਟ ਲੱਗੇ ਤਾਂ ਜਿਸ ਤੋਂ ਬਾਅਦ ਨੌਜਵਾਨਾਂ ਨੇ ਗੋਲੀ ਵੀ ਚਲਾਈ ਜੋ ਕਿ ਮੇਰੀ ਲੱਤ ਤੇ ਲੱਗ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਦੌਰਾਨ ਕਮਲਜੀਤ ਕੌਰ ਪਤਨੀ ਕਰਨੈਲ ਸਿੰਘ ਉਮਰ ਪੰਜਾਹ ਸਾਲ, ਹਰਜੀਤ ਕੌਰ ਪਤਨੀ ਮਲਕੀਤ ਸਿੰਘ ਨਿਵਾਸੀ ਚੂਹੜਪੁਰ ਨਾਲ ਗਾਲੀ ਗਲੋਚ ਕੀਤਾ ਤੇ ਉਹਨਾਂ ਤੇ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ, ਜਿਸ ਦੌਰਾਨ ਉਹ ਵੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦਾਖਲ ਕਰਵਾਇਆ ਗਿਆ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਦੋਸ਼ੀਆਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਮੌਕੇ ਤੇ ਪਹੁੰਚ ਕੇ ਥਾਣਾ ਕਬੀਰਪੁਰ ਦੇ ਏਐਸਆਈ ਸਤਵਿੰਦਰ ਸਿੰਘ ਨੇ ਪੁਲਿਸ ਪਾਰਟੀ ਨਾਲ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਅਨੁਸਾਰ ਹੀ ਕਾਰਵਾਈ ਕੀਤੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ?
ਮਲਕੀਤ ਸਿੰਘ ਜੀ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਾਡੇ ਜੀ ਗੇਟ ਪੱਟਣ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਰੋਕਣ ਲੱਗੇ ਆ ਤੇ ਉਹਨੇ ਮੇਰੇ ਗੋਲੀ ਚਲਾ ਦਿੱਤੀਆਂ ਜੀ, ਦੋਹਾਂ ਥਾਈਂ ਵੱਜੀਆਂ।
ਲੜਾਈ ਕ- ਜ਼ਿਆਦਾ ਕਿਸ ਚੀਜ਼ ਨੂੰ ਲੈ ਕੇ ਚੱਲ ਰਹੀ ਸੀ?
ਲੜਾਈ ਜੀ ਉਹ ਏਸੀ ਲਾਉਂਦੇ ਸਾਡੇ ਬੰਨੇ, ਅਸੀਂ ਨਹੀਂ ਲਾਉਣ ਦਿੰਦੇ ਸੀਗੇ।
ਇਹ ਥਾਣੇ ਵਿੱਚ ਗਿਆ ਹੋਇਆ ਸੀ ਮੈਟਰ?
ਹਾਂ, ਅ- ਹਾਂਜੀ, ਥਾਣੇ ਗਏ ਸੀ, ਦਰਖਾਸਤ ਦੇ ਕੇ ਆਏ ਤੇ ਥਾਣੇ ਵਾਲਿਆਂ ਸਾਨੂੰ ਸੱਦਿਆ ਸੀ ਫੈਸਲੇ ਵਾਸਤੇ।
ਜਿਹੜੀ ਗੋਲੀ ਚਲਾਈ ਉਹ ਕਿਹੜੇ ਬੰਦੇ ਆ, ਪਤਾ ਕੋਈ?
ਉਹ ਉਹ ਇਹਨਾਂ ਨੇ ਸੱਦੇ ਆ ਜੀ, ਉਹਨਾਂ ਨੇ ਅਣਪਛਾਤੇ ਬੰਦੇ ਆ, ਅਣਪਛਾਤੇ ਬੰਦੇ, ਉਹਨਾਂ ਨੂੰ ਪਤਾ ਜਿਨ੍ਹਾਂ ਨੇ ਸੱਦੇ ਆ ਕਿਹੜੇ ਆ।
ਅਣਪਛਾਤੇ ਬੰਦੇ ਆ? ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ ਕੋਈ?
ਉਹਨਾਂ ਕੋਲ ਪਿਸਤੌਲ ਸੀਗੇ, ਦਾਤਰ ਸੀਗੇ।
ਤੁਹਾਡੀ ਗੋਲੀ ਕਿੱਥੇ ਲੱਗੀ ਆ?
ਇੱਕ ਲੱਤ ਤੇ ਲੱਗੀ ਗੋਡੇ ਤੋਂ ਥੱਲੇ, ਇੱਕ ਪੈਰ ਤੇ।
ਹੋਰ ਵੀ ਕੋਈ ਜਣਾ ਜ਼ਖਮੀ ਹੋਇਆ ਤੁਹਾਡਾ?
ਅ ਹੋਏ ਆ ਉਹ, ਉਹਨਾਂ ਨੂੰ ਉਦਾਂ ਇਹਨਾਂ ਨੇ ਕੁੱਟਮਾਰ ਕੀਤੀ ਆ ਜੀ। ਉਹ ਉਧਰ ਉਹ ਉਹਦਾ ਗਲ ਘੁੱਟਿਆ ਗਿਆ, ਉਹਦੇ ਗੁੱਝੀਆਂ ਸੱਟਾਂ ਮਾਰੀਆਂ।
ਕਿੰਨੇ ਜਣੇ ਜ਼ਖਮੀ ਹੋਏ ਹੋਏ ਹੋਰ?
ਤੇ ਤਿੰਨ ਜਣੇ ਆ ਜੀ ਅਸੀਂ।
ਹੁਣ ਕੀ ਮੰਗ ਕਰਨੀ ਹੈ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਦਾਂ ਤੇ ਫੇਰ ਗੁੰਡਾਗਰਦੀ ਆ। ਇਹਨਾਂ ਦਾ ਮੁੰਡਾ ਜਿਹੜਾ ਨਾ ਸਾਡੇ ਪਿੰਡ ਵਾਲਾ, ਉਹ ਨਸ਼ੇ ਵੀ ਵੇਚਦਾ, ਉਹਦੀ ਗੁੰਡਾਗਰਦੀ 'ਚ ਪੂਰਾ ਹੱਥ ਵਾ, ਗੁੰਡਾ ਵਾ ਜੀ। ਉੱਤੇ ਘਰ ਦੋ ਫਾਇਰ ਹੋਏ ਆ।
ਦੋ ਫਾਇਰ ਦੋ ਫਾਇਰ ਹੋਏ ਆ? ਮੌਕੇ ਤੇ ਕੋਈ ਖੋਲ ਵੀ ਬਰਾਮਦ ਹੋਏ ਆ?
ਹੋਏ ਆ, ਹੈਗੇ ਆ ਜੀ, ਚੱਕ ਲੈਣੇ ਸੀਗੇ ਪੁਲਿਸ ਲਗਾਊ।
ਨਾਮ ਹੈ ਤੁਹਾਡਾ ਤੇ ਕੀ ਹੈ ਮਾਮਲਾ ਜੀ?
ਮੈਂ ਡਾਕਟਰ ਮਨਦੀਪ ਕੌਰ ਇਸ ਸਮੇਂ ਡਿਊਟੀ ਤੇ ਤੈਨਾਤ ਹਾਂ ਅ, ਤੇ ਸਾਡੇ ਕੋਲ ਤਿੰਨ ਮਰੀਜ਼ ਆਏ ਆ, ਮਲਕੀਤ ਸਿੰਘ, ਕਮਲਜੀਤ ਕੌਰ ਤੇ ਹਰਜੀਤ ਕੌਰ, ਪਿੰਡ ਚੂਹੜਪੁਰ ਤੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਉਹਨਾਂ ਦੀ ਲੜਾਈ ਹੋਈ ਹੈ ਤੇ ਮਲਕੀਤ ਸਿੰਘ ਦਾ ਕਹਿਣਾ ਹੈ ਕਿ ਮੇਰੇ ਗੋਲੀ ਲੱਗੀ ਹੈ। ਇਸ ਵੇਲੇ ਸਾਡੇ ਕੋਲ ਇਲਾਜ ਦੇ ਅਧੀਨ ਆ ਤੇ ਐਕਸਰੇ ਹਲੇ ਇਹਨਾਂ ਦੇ ਪੈਂਡਿੰਗ ਨੇ, ਉਸ ਤੋਂ ਬਾਅਦ ਅਸੀਂ ਕੁਝ ਕਮੈਂਟ ਕਰ ਸਕਦੇ ਹਾਂ।
ਪੁਲਿਸ ਇਨਫੋਰਮੇਸ਼ਨ ਭੇਜੀ ਸੀ?
ਪੁਲਿਸ ਇਨਫੋਰਮੇਸ਼ਨ ਭੇਜ ਰਹੇ ਹਾਂ। ਬਸ।